ਮੇਰਾ ਇਰਾਦਾ ਵਾ ਭੈਣ ਨੂੰ ਫੋਨ ਕਰਕੇ ਦੱਸ ਹੀ ਦਿੰਨੀ ਆ ਵੀ ਇਹਦੀ ਮਾਂ ਨੂੰ ਫੋਨ ਕਰਨਾ ਵਾ ਮੈਂ। ਇਹ ਤਾਂ ਕੰਮ ਵੱਧਦਾ ਹੀ ਜਾਣ ਡਿਆ ਵਾ। ਮੈਂ ਕਿੰਨਾ ਕੁ ਚਿਰ ਲੰਗਰ ਪਕਾ ਪਕਾ ਕੇ ਦੇਣਾ ਵਾ? ਇਹਦਾ ਵਿਆਹ ਇਸ ਕੰਮ ਨੂੰ ਥੋੜਾ ਕੀਤਾ ਸੀਗਾ। ਲਾਉਣੀ ਆ ਫੋਨ ਹੁਣੇ ਹੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ ਆਪਣਾ? ਹਾਂਜੀ, ਠੀਕ ਆ ਪਰਿਵਾਰ ਵੀ। ਤੁਸੀਂ ਦੱਸੋ, ਬੱਚਿਆਂ ਦਾ ਆਇਆ ਫੋਨ? ਭਾਜੀ ਨੂੰ ਠੀਕ ਠਾਕ? ਆਹੋ, ਯਾਦ ਕੀ ਕਰਨਾ ਸੀ, ਤੁਹਾਨੂੰ ਤਾਂ ਫੋਨ ਕਰਕੇ ਸੱਦਿਆ, ਤੁਹਾਡਾ ਤਾਂ ਟਾਈਮ ਹੀ ਨਹੀਂ ਲੱਗਾ। ਫਿਰ ਮੈਂ ਤਾਂ ਫੋਨ ਕਰਨਾ ਹੀ ਹੁਣ, ਮੇਰੇ ਸਿਰ ਤੇ ਪਈ ਆ। ਲੈ ਦੱਸ, ਗਰਮ ਕਿਉਂ ਨਾ ਹੋਵਾਂ? ਸਾਰੀ ਗੱਲ ਤਾਂ ਪਰਸੋਂ ਤੁਹਾਨੂੰ ਦੱਸੀ ਸੀ, ਤੁਹਾਡੀ ਸਿਹਤ ਤੇ ਕੋਈ ਅਸਰ ਹੀ ਨਹੀਂ ਹੋਇਆ। ਹੋਣਾ ਕੀ ਆ, ਮੈਂ ਸੰਦੀਪ ਦੀ ਮੰਮੀ ਨੂੰ ਲੱਗੀ ਆ ਫੋਨ ਕਰਨ, ਫੇਰ ਨਾ ਬਾਅਦ ਚ ਮੈਨੂੰ ਕਿਹੋ ਵੀ ਭੈਣ ਜੀ ਤੁਸੀਂ ਵਾਅਦਾ ਕੀਤਾ ਵਾ। ਮੈਂ ਤੁਹਾਨੂੰ ਵੀ ਤਾਂ ਹੀ ਕਿਹਾ ਸੀ ਵੀ ਆਓ ਤੇ ਇਹਨੂੰ ਸਮਝਾ ਕੇ ਵੇਖੋ, ਜੇ ਤੁਹਾਡੇ ਕਿਹਾ ਸਮਝ ਜਾਂਦੀ ਆ ਤੇ ਮੈਂ ਕਿਹਦੀ ਮਾਂ ਨੂੰ ਦੱਸਣਾ ਵਾ। ਮੇਰੇ ਕੋਲ ਰੋਟੀਆਂ ਨਹੀਂ ਜੇ ਪਕਾ ਕੇ ਦਿੱਤੀਆਂ ਜਾਂਦੀਆਂ, ਮੈਂ ਇੱਕੋ ਗੱਲ ਤੁਹਾਨੂੰ ਦੱਸਦਾ। ਕਿੰਨਾ ਕੁ ਕੰਮ ਆ, ਚਾਰ ਤੇ ਜੀ ਆ ਅਸੀਂ। ਤੇ ਤੁਸੀਂ ਮੈਨੂੰ ਇਹੋ ਹੀ ਗੱਲ ਕਹੀ ਸੀ ਨਾ ਵੀ ਘਰ ਸਾਰਾ ਕੰਮ ਕਰਦੀ ਆ, ਤੇ ਕੰਮ ਹੈ ਵੀ ਕਿੰਨਾ ਕਾ, ਝਾੜੂ ਪੋਚੇ ਵਾਲੀ ਤੇ ਲਾਈ ਆ, ਤੇ ਦੋ ਰੋਟੀਆਂ ਵੀ ਨਹੀਂ ਪਕਾ ਸਕਦੀ। ਪਤਾ ਨਹੀਂ ਲੋਕਾਂ ਨੇ ਕੀ ਅਕਲ ਦਿੱਤੀ ਧੀਆਂ ਨੂੰ, ਐਦਾਂ ਹੀ ਤੋਰ ਦਿੰਦੇ ਆ। ਮੰਨ ਲਓ ਮੈਂ ਘਰ ਹੋਵਾਂ ਤਾਂ ਮੈਂ ਪਕਾ ਲੈਨੀ ਆ, ਜੇ ਮੈਂ ਕਿਤੇ ਦੋ ਦਿਨ ਚਲ ਜਾਂ ਤੇ ਫੇਰ ਇਹ ਤਾਂ ਟੱਬਰ ਨੂੰ ਭੁੱਖਿਆ ਮਾਰ ਦੂਗੀ। ਜੇ ਤਾਂ ਤੁਸੀਂ ਆਉਣਾ ਠੀਕ ਆ, ਨਹੀਂ ਤਾਂ ਮੈਂ ਉਹਦੀ ਮਾਂ ਨੂੰ ਫੋਨ ਕਰਦੇ ਲੱਗੀ ਜੇ, ਇਕੱਠੀਆਂ ਹੀ ਆ ਜਾਇਓ ਦੋਵੇਂ ਜਾਣੀਆਂ, ਦੋਵਾਂ ਨਾਲ ਹੀ ਗੱਲ ਕਰ ਲੂੰਗੀ ਮੈਂ। ਚਲੋ ਠੀਕ ਆ, ਚੰਗਾ। ਕਿੱਡੀ ਚਲਾਕ ਵਾ, ਪਰਸੋਂ ਦਾ ਇਹਨੂੰ ਮੈਂ ਫੋਨ ਕੀਤਾ ਵਾ ਵੀ ਆਣ ਕੇ ਗੱਲ ਸੁਣ ਜਾ, ਅੱਜ ਆਉਂਦੀ ਆ ਭਲਕੇ ਆਉਂਦੀ ਆ, ਇਹਦਾ ਟਾਈਮ ਹੀ ਨਹੀਂ ਲੱਗਾ। ਕੋਈ ਨਹੀਂ, ਮਾਂ ਨੂੰ ਫੋਨ ਕਰੂੰ ਨਾ ਤੇਰੇ ਵੀ ਕੰਨ ਖੁੱਲਣਗੇ, ਵੇਖੀ ਕਿੱਦਾਂ ਟੀਟਨੇ ਮਾਰਦੀ ਆਉਂਦੀ ਤੂੰ ਵੀ ਫਿਰ। ਨਹੀਂ ਸਾਰਾ ਦਿਨ ਫੋਨ ਹੀ ਵੇਂਦੀ ਰਹਿਨੀ ਆ, ਕਿਤੇ ਕੰਮ ਧੰਦੇ ਨੂੰ ਵੀ ਹੱਥ ਲਾ ਲਿਆ ਕਰ। ਫੋਨ ਚੋਂ ਕੀ ਕੱਢਣਾ ਵਾ ਹੁਣ?
ਮੰਮੀ ਜੀ, ਮੈਂ ਸਾਰਾ ਕੰਮ ਕਰਕੇ ਆਈ ਆ।
ਕਿਹੜਾ ਕੰਮ ਕਰਕੇ ਆਈ ਆ ਤੂੰ? ਰਸੋਈ ਵਿੱਚ ਤਾਂ ਉਦਾਂ ਹੀ ਖਲਾਰਾ ਪਿਆ ਵਾ।
ਰਸੋਈ ਦਾ ਕੰਮ ਨਹੀਂ ਮੈਂ ਕਰਨਾ।
ਤੂੰ ਨਹੀਂ ਨਾ ਕੰਮ ਕਰਨਾ ਤੇ ਮੈਂ ਲੱਗੀ ਆ ਤੇਰੀ ਮਾਂ ਨੂੰ ਫੋਨ ਕਰਨ, ਕੱਲ ਨੂੰ ਫੇਰ ਨਾ ਕਵੀਂ ਵੀ ਮੰਮੀ ਨੇ ਵਾਅਦਾ ਕੀਤਾ ਵਾ।
ਮਾਂ ਨਾਲ ਜੋ ਗੱਲ ਕਰਨੀ ਤੇ ਤੁਸੀਂ ਮੇਰੇ ਨਾਲ ਗੱਲ ਕਰੋ ਪਹਿਲਾਂ।
ਤੇਰੇ ਨਾਲ ਕਾਹਦੇ ਕਰਾਂ? ਕੱਲ ਨੂੰ ਕੰਮ ਵੱਧ ਗਿਆ ਫਿਰ ਵੀ ਉਹਨਾਂ ਨੇ ਹੀ ਆਉਣਾ ਵਾ।
ਤੇ ਉਹਨਾਂ ਦੇ ਕੰਨਾਂ ਵਿੱਚੋਂ ਦੀ ਪਹਿਲਾਂ ਹੀ ਗੱਲ ਕੱਢਦਾ ਮੈਂ।
ਸ਼ੁਰੂ ਮੰਮੀ ਜੀ ਤੁਸੀਂ ਕੀਤਾ ਹੀ ਨਾ, ਤੁਸੀਂ ਮਜਬੂਰ ਕੀਤਾ ਮੈਨੂੰ ਇਦਾਂ ਬੋਲਣ ਤੇ।
ਕੀ ਮਜਬੂਰ ਕੀਤਾ ਵਾ? ਰੋਟੀ ਪਾਣੀ ਬਣਾਉਣ ਨੂੰ ਕਿਹਾ ਸੀ ਨਾ, ਤੂੰ ਆਂਦੀ ਮੈਨੂੰ ਜਾਚ ਹੀ ਹੈ ਨੀਗੀ। ਮਾਂ ਨੇ ਕੀ ਸਿਖਾ ਲਿਆ ਤੈਨੂੰ? ਆਪੇ ਨਾਲੇ ਦੱਸੂਗੀ। ਚਾਰ ਦਿਨ ਤੇਰੇ ਵਿਆਹ ਨੂੰ ਹੋਏ ਆ, ਚੁੱਕ ਚੁੱਕ ਕੇ ਤੂੰ ਭਾਂਡੇ ਮਾਰਨ ਡਈ ਆ। ਆਂਢ ਗੁਆਂਢ ਕੀ ਕਹੂਗਾ ਵੀ ਇੰਨੀ ਕੁ ਅਕਲ ਵਾਲੀ ਨਹੁੰ ਲਿਆਂਦੀ ਆ।
ਆਂਢ ਗੁਆਂਢ ਨੂੰ ਇਹ ਨਹੀਂ ਦੇਖਦਾ ਸੱਸ ਕਿੱਦਾਂ ਦੀ ਆ।
ਤੇ ਸੱਸ ਤੈਨੂੰ ਕੀ ਕਹਿਣ ਡਈ ਆ? ਘਰਾਂ ਦੇ ਕੰਮ ਤਾਂ ਕਰਨੇ ਹੀ ਪੈਣੇ ਆ, ਰੋਟੀ ਤੈਨੂੰ ਪਕਾਉਣੀ ਪੈਣੀ ਆ। ਜੇ ਤੂੰ ਕਵੇਂ ਨਾ ਵੀ ਰੋਜ਼ ਬਾਹਰੋਂ ਲਿਆ ਕੇ ਖਾ ਲਈਏ, ਸਾਡੇ ਚੋਂ ਰਿਵਾਜ ਹੈ ਨਹੀਂਗਾ।
ਮੰਮੀ ਜੀ ਧੱਕਾਸ਼ਾਹੀ ਤੁਸੀਂ ਕਰਨ ਡੇ ਮੇਰੇ ਨਾਲ, ਮੈਂ ਨਹੀਂ ਕੁਝ ਵੀ ਕਿਹਾ ਸੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ,
ਮੈਂ ਤੇ ਇਹੀ ਗੱਲ ਸਮਝਾਈ ਨਾ ਕਿ ਮੈਂ ਸਿੱਖ ਲੂੰਗੀ ਹੌਲੀ ਹੌਲੀ। ਤੁਸੀਂ ਤੇ ਕਹਿੰਦੇ ਬਸ ਇੱਕੋ ਦਿਨ 'ਚ ਸਾਰਾ ਕੰਮ ਕਰ ਲੈ।
ਤੂੰ ਸਿੱਖਣਾ ਕਦੋਂ ਵਾ? ਤੂੰ ਹੌਲੀ ਨਾਲ ਰਸੋਈ ਚ ਆਉਂਦੀ ਤੇ ਮੈਂ ਤੈਨੂੰ ਦੱਸਦੀ ਵੀ ਪੁੱਤ ਆਹ ਕੰਮ ਏਦਾਂ ਕਰਨਾ ਵਾ।
ਹੱਥ ਕਿੰਨੇ ਫੜਿਆ ਸੀ? ਤੁਸੀਂ ਫੜਿਆ ਸੀ ਨਾ ਘੁੱਟ ਕੇ।
ਆਹ ਤੇ ਫਿਰ ਮੈਂ ਦੱਸਣ ਵਾਸਤੇ ਫੜਨਾ, ਜਦੋਂ ਕਹਿੰਦੀ ਕੁਛ ਆਉਂਦਾ ਹੀ ਨਹੀਂ। ਨਾਲੇ ਤੇਰੀ ਮਾਂ ਦੱਸ ਦੂਗੀ ਵੀ ਇਹਨੂੰ ਆਉਂਦਾ ਕੁਛ ਬਣਾਉਣਾ ਕਿ ਨਹੀਂ ਆਉਂਦਾ। ਵਿਚੋਲਨ ਤੇ ਉਹਦਾ
ਮੈਂ ਰੋਜ਼ ਇਹੀ ਗੱਲ ਸੁਣ ਸੁਣ ਕੇ ਪਾਗਲ ਹੋ ਗਈ ਆ। ਤੁਹਾਨੂੰ ਕਿੰਨੇ ਕਿਹਾ ਸੀ ਤੁਸੀਂ ਉੱਥੇ ਰਿਸ਼ਤਾ ਕਰੋ? ਪੁੱਛ ਗਿੱਛ ਲੈਂਦੇ ਪਹਿਲਾਂ।
ਹੈ ਹੋ ਤੇ ਗਲਤੀ ਹੋ ਗਈ ਆ। ਨਹੀਂ ਬੇੜਾ ਤਾਂ ਗਰਕ ਗਿਆ ਮੇਰੀ ਭੈਣ ਦਾ, ਜਿਹਨੇ ਦੱਸ ਪਾਤੀ।
ਉਦੋਂ ਤਾਂ ਉਦੋਂ ਤਾਂ ਤੁਸੀਂ ਬਾਰ-ਬਾਰ ਭੇਜਦੇ ਸੀ ਇਹਨੂੰ, ਰਿਸ਼ਤਾ ਹੋਣਾ ਚਾਹੀਦਾ, ਹੋਣਾ ਚਾਹੀਦਾ।
ਆਂਦੀ ਸੀ ਨੀ ਭੇਜ ਦਿੱਤਾ ਤਾਂ ਹਾਂ, ਕਹਿੰਦੀ ਸੀ ਵੀ ਕੁੜੀ ਨੂੰ ਸਾਰਾ ਕੰਮ ਆਉਂਦਾ, ਧਾਰਾਂ ਵੀ ਕੱਢਦੀ ਆ, ਰੋਟੀ ਪਾਣੀ ਵੀ ਬਣਾਉਂਦੀ ਆ। ਮੈਂ ਤਾਂ ਸੋਚਿਆ ਮੰਜੇ ਤੇ ਬਹਿ ਕੇ ਖਾਊਂਗੀ, ਮੈਨੂੰ ਕੀ ਪਤਾ ਸੀ ਡੋਲੇ ਨੂੰ ਮੈਨੂੰ ਪਕਾ ਕੇ ਖਵਾਲਣੀਆਂ ਪੈਣੀਆਂ ਵਾ।
ਲੈਣ ਵਾਲੇ ਤਾਂ ਇਦਾਂ ਹੀ ਕਰਦੇ ਹੁੰਦੇ ਕਿ ਸਾਰਾ ਕੰਮ ਹੁੰਦਾ।
ਆਹੋ ਇਹੋ ਗੱਲਾਂ ਵਾ, ਹਿੱਸੇ ਜ਼ਬਾਨ ਦਾ ਕਰਕੇ ਸੱਦਣਾ ਹੀ ਤੇਰਾ ਮਾਂ ਪਿਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੀ ਧੀ ਕੀ ਕਰਦੀ ਆ।
ਮੈਂ ਵੀ ਦੱਸੂਗੀ ਨਾ ਫਿਰ ਕੀ ਕਰਦੇ ਆ ਮੇਰੇ ਨਾਲ।
ਤੂੰ ਦੱਸਦੀ
ਜਿੱਦਣ ਦੀ ਮੈਂ ਆਈ ਆ ਨਾ, ਉਦੋਂ ਦੀ ਇਦਾਂ ਕਰਨ ਡੇ ਮੇਰੇ ਨਾਲ।
ਆਹ ਭੁੱਖੀ ਮਰਨ ਡਈ ਨਾ, ਇੱਥੇ ਕੁਛ ਮਿਲਦਾ ਨਹੀਂ ਤੈਨੂੰ। ਇੱਕ ਵਾਰ ਚੀਜ਼ ਮੂੰਹ ਕੱਢਦੀ ਆ, ਮੁੰਡਾ ਉਸੇ ਵੇਲੇ ਗੱਡੀ ਲੈ ਕੇ ਭੱਜ ਜਾਂਦਾ ਵਾ ਵੀ ਕੋਈ ਨਹੀਂ ਮੈਂ ਲੈ ਕੇ ਹੁਣੇ ਆਇਆ।
ਤੇ ਲਿਆ ਕੇ ਦੇਣੀ ਪੈਣੀ ਆ, ਵਿਆਹ ਕੇ ਲਿਆਂਦਾ ਵਾ।
ਦੇਣੀ ਪੈਣੀ ਤੇ ਤੈਨੂੰ ਫਿਰ ਕੰਮ ਕਰਨਾ ਹੀ ਪੈਣਾ ਵਾ। ਅਸੀਂ ਵੀ ਵਿਆਹ ਕੇ ਲਿਆਂਦਾ ਵਾ ਤੇ ਤੈਨੂੰ ਤਾਂ ਲੋੜ ਪੈਣੀ ਨਹੀਂ, ਜਿੰਨਾ ਚਿਰ ਅਸੀਂ ਜਿੰਨੇ ਆ ਉਹ ਤੂੰ ਸਾਡੇ ਸਿਰ ਤੇ ਅਹਿਸਾਨ ਕਰਨਾ ਵੀ ਇਹੋ ਕਰਨ।
ਕਰ ਲੂੰਗੀ, ਮੈਨੂੰ ਜਦੋਂ ਲੋੜ ਹੋਊਗੀ ਨਾ ਮੈਂ ਉਦੋਂ ਹੀ ਕਰਨਾ ਵਾ।
ਲੈ ਤੇਰੇ ਸਾਹਮਣੇ ਬਹਿ ਕੇ ਗੱਲ ਕਰਦੀ ਆ।
ਆਜੋ। ਵੇਖ ਲੈ, ਥੋੜੇ ਕੁ ਦਿਨ ਸਫਾਈ ਨਾ ਕਰੀਏ ਨਾ ਤੇ ਕਿੱਦਾਂ ਸਾਰਾ ਖਲਾਰਾ ਪੈ ਜਾਂਦਾ ਵਾ।
ਆਹੋ
ਮੈਂ ਤੇ ਇੱਕ ਗੱਲ ਜੋਤ ਹੋਰ ਕਹਿਣ ਡਿਆ ਵਾਂ, ਬੰਦਾ ਕੋਈ ਡਾਹ ਕੇ ਨਾ ਤੇ ਮੈਂ ਨਾ ਸਾਰੀ ਇੱਕ ਵਾਰੀ ਸਫਾਈ ਕਰਾ ਲਈਏ, ਇਹ ਤੇ ਖਲਾਰਾ ਉਦਾਂ ਹੀ ਰਹਿਣਾ ਫੇਰ।
ਆਹੋ ਬਾਰਿਸ਼ ਦਾ ਮੌਸਮ ਆ, ਕੀੜੇ ਪਤੰਗੇ ਵੀ ਮੁੜ ਕੇ ਏਦਾਂ ਹੀ ਵੜਦੇ ਰਹਿਣੇ ਅੰਦਰ।
ਆਪਾਂ ਇਦਾਂ ਕਰਦੇ ਆ, ਮੈਂ ਬੰਦਾ ਕੋਈ ਸੱਦ ਕੇ ਲਿਆਉਣਾ ਵਾ ਤੇ ਉਹਨੂੰ ਕਹਿਣਾ ਵੀ ਆ ਘਾਹ ਘੂ ਸਾਰਾ ਵੱਢ ਹੈ ਇੱਕ ਵਾਰੀ ਚੰਗੀ ਤਰ੍ਹਾਂ, ਤੇ ਅੱਜ ਭਾਵੇਂ ਸ਼ਾਮਾਂ ਪੈ ਜਾਣ, ਅੱਜ ਕੰਮ ਹੀ ਕਰਾ ਕੇ ਜਾਈਏ।
ਹਾਂਜੀ। ਨਹੀਂ ਨਹੀਂ ਕਰ ਲਈਏ, ਮੁੜ ਕੇ ਫੇਰ ਨਹੀਂ ਨਿਕਲਿਆ ਜਾਣਾ।
ਹੂੰ ਆਓ ਹਾਂ, ਅੰਦਰ ਉਹਦੇ ਹਾਲ ਵੇਖੀਏ ਕੀ ਹੈ ਪਹਿਲਾਂ
ਹਾਂ।
ਜੀ। ਆ ਵੇਖ ਲੈ, ਜਾਲੇ ਜੂਲੇ ਫੇਰ ਉਦਾਂ ਹੀ ਲੱਗ ਗਏ।
ਹਾਂਜੀ, ਉਹ ਤੇ ਹੈ।
ਲਵਲੀ ਵੀਰ ਦਾ ਆਇਆ ਫੋਨ?
ਫੋਨ ਤੇ ਆਉਂਦਾ ਹੀ ਰਹਿੰਦਾ ਵਾ। ਸੋਚਣ ਦੀ ਆ ਵੀ ਵੀਰ ਜੀ ਹੁੰਦੇ ਸੀ ਤੇ ਘੱਟੋ ਘੱਟ ਘਰ ਨੂੰ ਮਾੜਾ ਮੋਟਾ ਸਾਫ਼ ਤੇ ਰੱਖਦੇ ਸੀ।
ਹੂੰ ਮੈਨੂੰ ਵੀ ਫੋਨ ਕਰਨ ਦੇ ਸੀਗੇ।
ਤੇ ਆ ਹਾਂਜੀ।
ਮੈਂ ਤੇ ਆਖਿਆ, ਮੈਂ ਕਿਹਾ ਕੋਈ ਗੱਲ ਨੀ, ਤੁਸੀਂ ਪੈਸੇ ਪੂਸੇ ਕਹਿਣ ਦੇ, ਪੈਸੇ ਕਹਿੰਦੇ ਵੀ ਮੈਂ ਭੇਜਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਅਜੇ ਤੁਸੀਂ ਆਪਣੇ ਕੋਲ ਰੱਖੋ, ਤੇ ਮੈਂ ਕਿਹਾ ਵੀ ਜਮਾ ਹੋ ਜਾਣਗੇ ਤੇ ਫੇਰ ਘੱਲਿਓ।
ਆਹ
ਇਦਾਂ ਘੜੀ ਮੁੜੀ ਪਾਉਂਦੇ ਰਹਿਣਗੇ, ਅਸੀਂ ਇੱਦਾਂ ਕਢਾਉਂਦੇ ਰਵਾਂਗੇ, ਅਸੀਂ ਰਾਖੀ ਰੱਖਣੀ।
ਹੂੰ।
ਤੇ ਇਹ ਵੀ ਜਦੋਂ ਪੈਸੇ ਘੱਲਣਗੇ ਤੇ ਕਿਤੇ ਇੱਕ ਥਾਂ ਜਮ੍ਹਾਂ ਕਰ ਛੱਡਾਂਗੇ, ਉੱਥੋਂ ਮੁੜ ਕੇ ਇਹਨਾਂ ਦਾ ਕੰਮ ਜਿਹੜਾ ਤੋਰ ਦਾਂਗੇ।
ਹੋਰ ਕੀ। ਹਾਂਜੀ, ਨਹੀਂ ਉਹ ਤਾਂ
ਘਰ ਦੀ ਕਹਿਣ ਡੇ ਕਹਿੰਦੇ ਘਰ ਦੀ ਮੈਨੂੰ ਬੜੀ ਟੈਨਸ਼ਨ ਆ, ਜਿੱਥੇ ਕਹਿੰਦੇ ਆ ਪੁਰਾਣੇ ਇੱਥੋਂ ਵੀ ਇਹੋ ਢਾਹ ਕੇ ਤੇ ਕਹਿੰਦੇ ਨਵਾਂ ਘਰ ਬਣਾ ਲਾਂਗੇ।
ਹੂੰ।
ਮੈਂ ਕਿਹਾ ਕੋਈ ਗੱਲ ਨੀ, ਤੁਹਾਡੀ ਮਰਜ਼ੀ, ਮੈਂ ਕਿਹਾ ਵੇਖ ਲਿਓ।
ਆਹੋ, ਨਹੀਂ ਰੋਡ ਦੇ ਕੋਲ ਆ ਘਰ, ਜਗ੍ਹਾ ਤੇ ਨਹੀਂ ਮਾੜੀ ਹੈਗੀ।
ਹੂੰ ਨਹੀਂ ਜਗ੍ਹਾ ਤੇ ਵਧੀਆ ਵਾ।
ਹਾਂ।
ਚੱਲ ਇਹ ਆ ਵੀ ਜੇ ਘਰ ਬਣਿਆ ਹੋਊਗਾ ਨਾ ਤੇ ਫਿਰ ਟੈਨਸ਼ਨ ਕੋਈ ਨਹੀਂ, ਆਉਂਦਿਆਂ ਚੱਲ ਅਗਲੇ ਵਿਆਹ ਕਰਨ ਵਾਲੇ ਬਣਨਗੇ, ਉਹ ਵੀ ਆਪਣੇ ਘਰ ਸੁਖੀ ਤੇ ਅਸੀਂ ਵੀ ਸੁਖੀ।
ਹਾਂਜੀ। ਆਹੋ, ਹੁਣ ਘਰ ਮਾਰਿਆ ਵੀ ਖੇਚਲ ਸਾਨੂੰ ਹੀ ਕਰਨੀ ਪੈਣੀ ਆ, ਉਹਨਾਂ ਤੇ ਪੈਸੇ ਭੇਜਣੇ ਆ ਸਿਰਫ।
ਹੂੰ
ਇਸੇ ਕਰਕੇ ਸਾਨੂੰ ਮਾੜਾ ਮਾੜਾ ਕਹਿੰਦੇ ਰਹਿੰਦੇ ਆ ਵੀ ਗੱਲ ਨੂੰ ਖਿਆਲ 'ਚ ਰੱਖਣ।
ਹੂੰ ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਨਾ ਬੰਦਾ ਕੋਲ ਲੱਭ ਕੇ ਲਿਆਉਣਾ ਵਾ।
ਤੁਸੀਂ ਲੱਭ ਲਿਆਓ ਤੇ ਮੈਂ ਅੰਦਰੋਂ ਸਫਾਈ ਕਰ ਲੈਣੀ ਉਹਨਾਂ ਚਿਰ।
ਹਾਂ ਕਰ ਲਓ, ਕੋਈ ਗੱਲ ਨਹੀਂ।
ਠੀਕ। ਚੱਲ ਇਹ ਤੇ ਹੋ ਗਿਆ ਵੀ ਇਹ ਚਲ ਗਏ ਆ ਤੇ ਮੈਂ ਸਫਾਈ ਕਰ ਹੀ ਲਵਾਂ ਮਾੜੀ ਮੋਟੀ। ਝਾੜੂ ਪਤਾ ਨਹੀਂ ਕਿੱਥੇ ਰੱਖਿਆ ਵਾ, ਬਾਹਰ ਵੇਖਾਂ, ਬਾਹਰ ਵੀ ਹੈ ਨਹੀਂ ਆ। ਇੱਦਾਂ ਕਰਨੀ ਆ, ਤਾਈ ਜੀ ਕੋਲੋਂ ਮੰਗ ਲਿਆਉਣੀ ਆ ਝਾੜੂ। ਹੁਣ ਜੇ ਇਹਨਾਂ ਨੂੰ ਕਹੂੰਗੀ ਫਿਰ ਦੁਕਾਨ ਤੇ ਜਾਣਗੇ, ਕਿੰਨਾ ਟਾਈਮ ਖਰਾਬ ਹੋ ਜਾਣਾ ਵਾ। ਨਾਲੇ ਤਾਈ ਹੁਣਾਂ ਨੂੰ ਮਿਲ ਆਉਂਦੀ ਆ ਤੇ ਨਾਲੇ ਝਾੜੂ ਲੈ ਆਉਂਦੀ ਆ।
ਹਾਂਜੀ ਹਾਂਜੀ, ਚਲੋ ਠੀਕ ਹੈ, ਮੈਂ ਬਾਅਦ ਚ ਕਰਦੀ ਫਿਰ। ਮੰਮੀ ਜੀ, ਤੁਸੀਂ ਸਾਰਿਆਂ ਦੇ ਕੱਪੜੇ ਧੋਤੇ, ਮੇਰੇ ਕਿਉਂ ਨਹੀਂ ਧੋਤੇ?
ਨੀ ਤੇਰੇ ਕੱਪੜੇ ਮੈਂ ਧੋਣੇ ਆ? ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ। ਜੇ ਤੂੰ ਸਿਆਣੀ ਹੋਵੇਂ ਤਾਂ ਸਾਰਿਆਂ ਦੇ ਤੂੰ ਧੋਵੇਂ, ਮੈਨੂੰ ਇਹ ਕੰਮ ਕਰਨ ਦੀ ਲੋੜ ਹੀ ਨਾ ਪਵੇ। ਇਹ ਮੰਮੀ ਜੀ ਮੇਰੇ ਕੱਪੜੇ ਧੋਤੇ ਆ, ਮੇਰੇ ਕੋਲ ਨੀ ਧੁੱਪਦੇ, ਮੈਂ ਨੌਕਰ ਨਹੀਂ ਲੱਗੀ। ਜਾ ਜਾ ਕੇ ਤੇ ਧੋਲਾ।
ਆਹ ਕਿੱਦਾਂ ਦੀ ਗੱਲ ਹੋਈ?
ਹੱਦ ਵਾਲੀ ਗੱਲ ਵਾ ਤੇਰੇ ਵਾਲੀ ਤੇ।
ਮੈਂ ਘਰ ਚ ਵੱਖਰੀ ਆ? ਵਿਆਹ ਕੇ ਤੇ ਤੁਸੀਂ ਲਿਆਂਦਾ ਨਾ, ਮੈਂ ਕਿਹੜਾ ਨਿਕਲ ਕੇ ਆਈ ਆ?
ਨਹੀਂ ਵਿਆਹ ਕੇ ਤਾਂ ਅਸੀਂ ਲਿਆਂਦਾ ਵਾ, ਅਸੀਂ ਇਸ ਕੰਮ ਨੂੰ ਨਹੀਂ ਵਿਆਹ ਕੇ ਲਿਆਂਦਾ ਵੀ ਤੇਰਾ ਲੀੜਾ ਕੱਪੜਾ ਵੀ ਮੈਂ ਧੋਵਾਂ। ਰੋਟੀ ਬਣਾਉਣ ਦੀ ਤੈਨੂੰ ਜਾਚ ਨਹੀਂ, ਲੀੜਾ ਕੱਪੜਾ ਧੋਣ ਦੀ ਤੈਨੂੰ ਜਾਚ ਨਹੀਂ, ਕਾਹਦੀ ਅਕਲ ਸਿੱਖ ਕੇ ਆਈ ਆ?
ਅਕਲ ਸਿੱਖ ਕੇ ਆਈ ਆ।
ਫੋਨ ਕਰ ਲਿਆ ਤੇ ਫੋਨ ਸੁਣ ਲਿਆ, ਬਸ ਇਹੋ ਹੀ ਤੇ ਕੰਮ ਆ ਤੇਰੇ ਕੋਲ, ਹੋਰ ਕੋਈ ਅਕਲ ਨਹੀਂ ਹੈਗੀ।
ਹਾਏ ਹਾਏ, ਇਹਨਾਂ ਦੋਵਾਂ ਨੂੰ ਕੀ ਹੋ ਗਿਆ ਵਾ? ਉੱਚੀ ਉੱਚੀ ਰੌਲਾ ਕਿੱਦਾਂ ਪਾਉਣ ਡੀਆਂ, ਆਂਢ ਗੁਆਂਢ ਸੁਣਦਾ ਹੋਣਾ ਸਾਰਾ। ਪੁੱਛਾਂ ਭਲਾ ਜਾ ਕੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੇ ਜੰਮੀ ਪਲੀ ਆ, ਕਿਸੇ ਕੰਮ ਦੀ ਤੈਨੂੰ ਅਕਲ ਨਹੀਂ ਗੀ ਹੈਗੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਹੋ ਗਿਆ ਵਾ ਏਡੀ ਉੱਚੀ ਉੱਚੀ ਰੌਲਾ ਡੇ ਜੇ ਪਾਉਣ?
ਦੀਦੀ, ਤੁਸੀਂ ਮੰਮੀ ਨੂੰ ਹੀ ਪੁੱਛ ਲਓ, ਠੀਕ ਆ, ਕਾਹਤੋਂ ਰੌਲਾ ਪਾਉਣ ਡੇ ਆ?
ਵੇਖ ਲੈ ਜ਼ਬਾਨ ਇਹਦੀ।
ਗੱਲ ਕੀ ਹੋਈ ਹੈ ਤਾਈ ਜੀ?
ਗੱਲ ਕੀ ਹੋਣੀ ਆ ਜੋਤ, ਮੈਂ ਤੇ ਵਿਆਹ ਕੀਤਾ ਸੀ ਵੀ ਕਿਤੇ ਸੁੱਖ ਦਾ ਸਾਹ ਲਊਂਗੀ, ਰੋਟੀ ਪੱਕੀ ਮਿਲੂਗੀ। ਇਹ ਤਾਂ ਸਗੋਂ ਆਂਦੀ ਆ ਵੀ ਮੈਨੂੰ ਮੰਜੇ ਤੇ ਰੋਟੀ ਪੱਕੀ ਚਾਹੀਦੀ ਆ। ਆ ਕੱਪੜੇ ਧੋਣ ਡਈ ਹਾਂ, ਇੰਨੇ ਪਏ ਸੀ, ਆਣ ਕੇ ਆਂਦੀ ਮੰਮੀ ਮੇਰੇ ਨੀ ਧੋਤੇ। ਤੂੰ ਆਪ ਸਿਆਣੀ ਆ, ਇਹਨੇ ਮੈਨੂੰ ਧੋ ਕੇ ਦੇਣੇ ਆ ਕਿ ਮੈਂ ਧੋ ਕੇ ਦੇਣੇ ਆ?
ਚਲ ਕੋਈ ਨਹੀਂ ਤਾਈ ਜੀ, ਜੇ ਘਰ 'ਚ ਨਿੱਕੀ ਮੋਟੀ ਗੱਲ ਹੋ ਜਾਂਦੀ ਹੈ ਨਾ ਤੇ ਉਹਨੂੰ ਪਿਆਰ ਨਾਲ ਬਹਿ ਕੇ ਸੁਲਝਾ ਲਿਆ ਕਰੋ। ਰੌਲਾ ਪਾਪਾ ਲੋਕਾਂ ਨੂੰ ਦੱਸਾਂਗੇ, ਅੱਗੇ ਕੰਧਾਂ ਨੂੰ ਕਿੰਨੇ ਕੰਨ ਆ।
ਜੋਤ, ਕਿਹੜੀ ਕਿਹੜੀ ਗੱਲ ਦੀ ਇਹਨੂੰ ਅਕਲ ਦਵਾਂ? ਜੇ ਰੋਟੀ ਬਣਾਉਣ ਨੂੰ ਕਿਹਾ, ਆਂਦੀ ਉਹ ਨਹੀਂ ਮੈਨੂੰ ਜਾਚ। ਇੱਕ ਦਿਨ ਨਾ ਸ਼ਹਿਰੋਂ ਆਰਡਰ ਕਰਕੇ ਰੋਟੀ ਮੰਗਵਾ ਲਈ। ਤੂੰ ਆਪ ਸਿਆਣੀ ਆ, ਏਦਾਂ ਰੋਟੀ ਖਾਧੀ ਜਾਂਦੀ ਆ?
ਖਾਧੀ ਤੇ ਨਹੀਂ ਜਾਂਦੀ ਤਾਈ ਜੀ, ਪਰ ਉਦੋਂ ਅਸੀਂ ਵੀ ਪੈ ਜਾਂਦੇ ਆ, ਸਾਡੇ ਮੁੰਡੇ ਦਾ ਵਿਆਹ ਹੋ ਜੇ। ਇਹੀ ਤੁਸੀਂ ਵੀਰ ਜੀ ਨੂੰ ਕਿਸੇ ਕੰਮ ਕਾਰ ਤੇ ਲਾਇਆ ਹੁੰਦਾ ਨਾ ਤੇ ਤੁਹਾਡੇ ਅੱਗੇ ਬੋਲ ਜਾਂਦੀ। ਗਲਤੀਆਂ ਤੇ ਸਾਡੇ ਕੋਲੋਂ ਵੀ ਹੋ ਜਾਂਦੀਆਂ ਵਾ, ਪਰ ਅਸੀਂ ਉਹਨਾਂ ਤੇ ਪਰਦਾ ਪਾਉਣ ਦੀ ਬਜਾਏ ਨਾ ਗੱਲਾਂ ਨੂੰ ਹੋਰ ਵਧਾ ਲੈਂਦੇ ਆ।
ਨਹੀਂ ਮੈਨੂੰ ਕੀ ਪਤਾ ਸੀ ਇਹਦੀ ਮਾਸੀ ਆਂਦੀ ਵੀ ਸਾਰੇ ਕੰਮ ਉੱਥੇ ਕਰਦੀ ਆ, ਤੇ ਕਰਦੀ ਵੀ ਹੀ ਕਰਦੇ। ਤੂੰ ਜਾਣ ਹੀ ਦੇ ਇਹਦੀ ਗੱਲ, ਟੱਕੀ ਰਿੱਝੇ ਤੇ ਕੋਈ ਨਾ ਬੁੱਝੇ।
ਉਹ ਮੈਂ ਤੇ ਆਈ ਹਾਂ, ਮੈਂ ਕਿਹਾ ਚੱਲ ਸਫਾਈ ਸਫੂਈ ਕਰ ਜਾਂਦੀ ਆ ਘਰ, ਤੇ ਝਾੜੂ ਵੇਖਿਆ ਵੀ ਹੈ ਨਹੀਂ, ਤੇ ਮੈਂ ਕਿਹਾ ਚੱਲ ਤਾਈ ਘਰੋਂ ਲੈ ਆਉਂਦੀ।
ਚੱਲ ਆ ਜਾ ਜੋਤ, ਝਾੜੂ ਵੀ ਦਿੰਨੀ ਆ ਤੇ ਚਾਹ ਦਾ ਵੀ ਕੱਪ ਪੀ ਮੈਂ ਬਣਾਉਣੀ ਆ। ਆ ਜਾ ਜੋਤ ਪੁੱਤ। ਹੋਰ ਤੂੰ ਸੁਣਾ, ਤੇਰਾ ਪਰਿਵਾਰ ਠੀਕ ਠਾਕ ਆ?
ਹਾਂਜੀ ਤਾਈ ਜੀ, ਸਾਰੇ ਵਧੀਆ ਉੱਥੇ ਠੀਕ ਠਾਕ ਆ। ਵੀਰ ਜੀ ਫੋਨ ਕਰਨ ਡੇ ਸੀ ਵੀ ਘਰ ਦੀ ਬੜੀ ਫਿਕਰ ਆ ਤੇ ਬਾਰਿਸ਼ ਜੀ ਹੋਣ ਡਈ ਆ, ਤੇ ਮੈਂ ਕਿਹਾ ਚੱਲ ਵੀ ਸਫਾਈ ਸਫੂਈ ਕਰ ਆਉਂਦੇ ਆ, ਤੇ ਕਹਿੰਦੇ ਸੀ ਵੀ ਘਾਹ ਘੂਹ ਬੜਾ ਹੋਇਆ ਵਾ, ਮੈਂ ਕਿਸੇ ਬੰਦੇ ਨੂੰ ਹੀ ਕਹਿ ਦੇਣਾ ਆ, ਆਪ ਕਿੱਥੇ ਹੋਣੀ ਇੰਨੀ ਸਫਾਈ।
ਅੱਛਾ, ਚੱਲ ਕੋਈ ਗੱਲ ਨਹੀਂ, ਚੰਗਾ ਵਾ ਬਰਸਾਤੀ ਦਿਨ ਵਾ ਨਾ, ਘਾਹ ਝਾਟੀ ਹੋ ਜਾਂਦਾ ਵਾ।
ਹਾਂਜੀ ਹਾਂਜੀ, ਤੇ ਅੰਦਰੋਂ ਹੀ ਸਾਫ਼ ਸਫਾਈ ਕਰਨ ਵਾਲੀ, ਤੇ ਝਾੜੂ ਵੇਖਣ ਦੀ ਹਾਂ ਤੇ ਹੈ ਨਹੀਂ, ਮੈਂ ਚੱਲ ਤਾਈ ਘਰੋਂ ਲਿਆਉਣੀ ਆ।
ਅੱਛਾ ਅੱਛਾ, ਇਹਦੀਆਂ ਤਾਂ ਪੁੱਤ ਕੋਈ ਗੱਲਾਂ ਹੀ ਨਾ ਪੁੱਛ। ਉਹ ਭੈਣ ਮੇਰੀ ਨੇ ਨਾ ਸਿਫਤਾਂ ਦੇ ਪੁਲ ਬੰਨ ਛੱਡੇ, ਕੁੜੀ ਏਦਾਂ ਵਾ, ਕੁੜੀ ਓਦਾਂ ਵਾ, ਤੇ ਮੈਂ ਉਹਦੀਆਂ ਗੱਲਾਂ ਵਿੱਚ ਆ ਗਈ ਵੀ ਚੱਲ ਜਿਹੜੀ ਕਹਿਣ ਡਈ ਆ ਮੇਰੇ ਭਲੇ ਵਾਸਤੇ ਹੀ ਕਹਿਣ ਡਈ ਆ, ਪਰ ਮੈਨੂੰ ਕੀ ਪਤਾ ਸੀ ਵੀ ਏਦਾਂ ਦੀ ਆ, ਕਿਤੇ ਗਾੜੀ ਜ਼ਬਾਨ ਚਲਾਉਂਦੀ ਆ। ਲੋਕਾਂ ਦੀਆਂ ਮਾਵਾਂ ਖਰੇ ਅਕਲ ਨਹੀਂ ਦਿੰਦੀਆਂ। ਵੇਖ ਲਾ ਤੂੰ ਮਾਂ ਪਿਓ ਤੋਂ ਬਿਨਾਂ ਹਾਂ ਤਾਂ ਵੀ ਸਾਰੀਆਂ ਤੈਨੂੰ ਅਕਲਾਂ ਵਾ। ਇਹਦੀ ਮਾਂ ਤੇ ਜੰਮ ਕੇ ਲੱਗਦਾ ਮੈਨੂੰ ਪੈਂਦ ਵਾਲ ਸੁੱਟ ਛੱਡਿਆ, ਕਿਤੇ ਮਾਸਾ ਜਿੰਨੀ ਅਕਲ ਨਹੀਂ, ਗਾੜੀ ਐਡੀ ਲੰਮੀ ਜ਼ਬਾਨ ਚਲਾਉਂਦੀ ਓ।
ਕੋਈ ਗੱਲ ਨਹੀਂ ਤਾਈ ਜੀ, ਇੰਨੀਆਂ ਫਿਕਰਾਂ ਨਹੀਂ ਕਰੀਦੀਆਂ ਹੋਈਦੀਆਂ, ਘਰ 'ਚ ਗੱਲਾਂ ਬਾਤਾਂ ਤੇ ਹੋ ਹੀ ਜਾਂਦੀਆਂ ਵਾ। ਜੇ ਭਾਬੀ ਜੀ ਨੂੰ ਨਹੀਂ ਆਉਂਦਾ ਕੁਛ ਵੀ, ਤੁਸੀਂ ਸਿਖਾ ਦਿਓ ਹਾਂ, ਤੁਸੀਂ ਉਹ ਕਮੀ ਪੂਰੀ ਕਰ ਦਿਓ ਜਿਹੜੀ ਉਹਦੀ ਮਾਂ ਪਿਓ ਨੇ ਨਹੀਂ ਕੀਤੀ। ਸਿਆਣੇ ਤੁਸੀਂ ਹੋ ਨਾ ਘਰ 'ਚ।
ਜੋਤ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਸਿੱਖੇ ਤੇ ਮੈਂ ਸਿਖਾਲਾਂ। ਆਵਾਜ਼ ਮਾਰੀ, ਰਸੋਈ 'ਚ ਸੱਦਿਆ, ਮੈਂ ਕਿਹਾ ਲੈ ਫੜ ਆਲੂ ਤੇ ਪਿਆਜ਼ ਕੱਟ, ਵੀ ਚੱਲ ਸਭ ਤੋਂ ਪਹਿਲਾਂ ਤੈਨੂੰ ਨਾ ਨਮਕੀਨ ਚੌਲ ਬਣਾਉਣੇ ਸਿਖਾਉਂਦੀ ਆ। ਪਿਆਜ਼ ਤੇ ਆਲੂ ਪਾ ਕੇ ਦਿੱਤੇ ਪਲੇਟ ਵਿੱਚ, ਚੁੱਕ ਕੇ ਪਲੇਟ ਮਾਰੀ। ਦੱਸ ਉੱਥੇ ਮੈਂ ਵੀ ਕੀ ਕਰੂੰਗੀ?
ਇਹ ਤੇ ਗੱਲਾਂ ਠੀਕ ਹੈ ਤਾਈ ਜੀ, ਤੁਸੀਂ ਪਿੰਡ ਦੱਸਣਾ ਸੀ ਨਾ ਭਾਬੀ ਦੇ ਵੀ ਇੱਦਾਂ ਕਰਦੀ ਆ, ਹੋ ਸਕਦਾ ਉਹੀ ਸਮਝਾਉਣ। ਜੇ ਤੁਸੀਂ ਬਾਰ-ਬਾਰ ਕਹੋਗੇ ਤੇ ਕਹਿਣਾ ਵਾ ਮੇਰੇ ਮਗਰ ਹੀ ਪੈ ਗਏ ਆ, ਆਪੇ ਉਹਦੇ ਪਿੰਡ ਵਾਲੇ ਸਮਝਾਉਣ।
ਨਹੀਂ ਕੀਤਾ ਮੈਂ ਫੋਨ ਉਹਦੀ ਮੰਮੀ ਨੂੰ, ਤੇ ਨਾਲੇ ਮੈਂ ਆਪਣੀ ਭੈਣ ਨੂੰ ਵੀ ਫੋਨ ਕੀਤਾ ਵੀ ਤੂੰ ਵੀ ਨਾਲ ਹੀ ਆਵੀਂ। ਉਦੋਂ ਤੇ ਸਿਫਤਾਂ ਦੇ ਪੁਲ ਬੰਨ੍ਹਦੀ ਹਾਂ, ਕੁੜੀ ਆ ਵੀ ਕਰ ਲੈਂਦੀ ਤੇ ਕੁੜੀ ਆ ਵੀ ਕਰ ਲੈਂਦੀ।
ਹਾਂ
ਸਾਡੇ ਘਰ ਤੇ ਆਣ ਕੇ ਚਾਹ ਦਾ ਕੱਪ ਨਹੀਂ ਬਣਾਇਆ ਕਿਤੇ ਵੀ ਚਾਹ ਦਾ ਕੱਪ ਹੀ ਤੁਸੀਂ ਪੀ ਲਓ ਮੇਰੇ ਹੱਥੋਂ।
ਆਹੋ ਤਾਈ ਜੀ, ਘਰ ਤੇ ਦੋ ਜਣਿਆਂ ਦੀ ਸਹਿਮਤੀ ਨਾਲ ਹੀ ਚੱਲਦੇ ਆ ਨਾ। ਵੀਰ ਜੀ ਹੁਣੀ ਵੀ ਬਾਹਰ ਰਹਿੰਦੇ ਆ, ਤਾਇਆ ਜੀ ਵੀ ਬਾਹਰ ਚਲ ਜਾਂਦੇ ਆ। ਜੇ ਤੁਹਾਡੀ ਦੋਵਾਂ ਜਣਿਆਂ ਦੀ ਆਪਸ 'ਚ ਨਾ ਬਣੀ ਤੇ ਫਿਰ ਕਦੋਂ ਬਣਨੀ ਆ?
ਪੁੱਤ ਬਾਨੀ ਕਿੱਥੇ ਆ? ਪਹਿਲੇ ਦਿਨ ਹੀ ਬਾਣਾ ਆ ਜੇ ਤੇ ਵਧੀਆ ਗੱਲ ਵਾ। ਪਹਿਲੇ ਦਿਨ ਤੋਂ ਤੇ ਮੇਰੇ ਗਾੜੀ ਬੋਲਣ ਡਿਆ ਪਈ ਆ।
ਤੇ ਮੈਂ ਚੁੱਪ ਕੀਤੀ ਆ ਵੀ ਕੀ ਕਰਾਂ ਹੁਣ ਮੈਂ, ਜੇ ਰੌਲਾ ਪਾਵਾਂ ਤੇ ਸ਼ਰੀਕੇ ਨੂੰ ਪਤਾ ਲੱਗਦਾ ਈ। ਤੇ ਹੁਣ ਵੀ ਚੁੱਪ ਕਰਕੇ ਕੱਪੜੇ ਧੋਣ ਡਈ ਹਾਂ, ਧੋਣ ਦਾ ਫਰਜ਼ ਤੇ ਇਹਦਾ ਹੀਗਾ। ਚੱਲ ਇਹਨੇ ਨੀ ਧੋਤੇ ਤੇ ਮੈਂ ਡੈ ਪਈ। ਤੇ ਗਾੜੀਆਂ ਦੀ ਮੰਮੀ ਜੀ ਮੇਰੇ ਧੋਤੇ ਆ। ਇਹਨੂੰ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਦੀ ਨੂੰ?
ਚੱਲ ਕੋਈ ਨਹੀਂ ਤਾਈ ਜੀ, ਤੁਸੀਂ ਵੱਡੇ ਹੋ ਘਰ 'ਚ, ਮੈਂ ਤੇ ਤੁਹਾਨੂੰ ਇਹੀ ਸਲਾਹ ਦਊਂਗੀ, ਤੁਸੀਂ ਮੇਰੇ ਮਾਵਾਂ ਵਰਗੇ ਜੇ, ਮੈਨੂੰ ਪਤਾ ਤੁਸੀਂ ਮੇਰੀ ਗੱਲ ਮੰਨ ਲੈਣੀ ਆ। ਇਹ ਆ ਵੀ ਤੁਸੀਂ ਭਾਬੀ ਜੀ ਨੂੰ ਜ਼ਿਆਦਾ ਨਾ ਕਿਹਾ ਕਰੋ, ਪਿੰਡ ਵਾਲੇ ਸਮਝਾਉਂਦੇ ਆ ਤੇ ਠੀਕ ਆ। ਵੀਰ ਜੀ ਜਦੋਂ ਬਾਹਰ ਚਲੇ ਗਏ ਕਿੰਨਾ ਕੰਮ ਰਹਿ ਜਾਣਾ ਆ ਕਿਤੇ ਘਰ ਦਾ। ਕੋਈ ਗੱਲ ਨਹੀਂ, ਤੁਸੀਂ ਸਿਆਣੇ ਬਣ ਕੇ ਟਾਈਮ ਕੱਢ ਲਓ, ਆਪੇ ਭਾਬੀ ਦੇ ਪੇਕੇ ਸਮਝਾਉਣਗੇ ਹੀ ਉਹਨਾਂ ਨੂੰ। ਜੇ ਤੁਸੀਂ ਇੱਦਾਂ ਬੋਲ ਬੋਲ ਕੇ ਦੱਸੋਗੇ, ਗਲਤੀ ਤੁਹਾਡੀ ਕੱਢਣੀ ਆ ਸਾਰਿਆਂ ਨੇ, ਪਰ ਤੁਹਾਡਾ ਤੇ ਕਹਿਣ ਦਾ ਫਰਜ਼ ਹੈਗਾ ਹੀ ਆ ਨਾ।
ਜੋਤ, ਹੁਣ ਤੂੰ ਆਪੇ ਵੇਖ ਲਾ, ਇਹਨੂੰ ਪਤਾ ਤੇ ਲੱਗਣ ਡਿਆ ਵਾ ਨਾ ਵੀ ਆਈ ਆ ਨਨਾਣ ਮੇਰੀ ਤੇ ਮੈਂ ਚਾਹ ਦਾ ਕੱਪ ਬਣਾ ਕੇ ਲਿਆਵਾਂ। ਨਾ ਚੁੱਪ ਕਰਕੇ ਜ਼ਬਾਨ ਚਲਾਉਂਦੀ ਚਲਾਉਂਦੀ ਅੰਦਰ ਜਾ ਕੇ ਵੜ ਗਈ ਆ।
ਉਹ ਚੱਲ ਕੋਈ ਨਹੀਂ ਤਾਈ ਜੀ, ਅਸੀਂ ਕਿਹੜਾ ਇਹਨਾਂ ਦੇ ਹੱਥਾਂ ਦੀ ਚਾਹ ਪੀਣ ਤੇ ਬੈਠੇ ਆ, ਅੱਗੇ ਵੀ ਤੇ ਆਉਂਦੇ ਰਹੇ ਆ, ਆਪੇ ਬਣਾ ਲਈਦਾ ਆਪੇ ਖਾ ਲਈਦਾ ਵਾ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਝਾੜੂ ਦਿਓ ਤੇ ਮੈਂ ਬਾਅਦ ਚ ਆਉਂਗੀ ਫੇਰ।
ਮੈਂ ਤੇ ਕਿਹਾ ਮੈਂ ਚਾਹ ਬਣਾਉਣੀ ਪੁੱਤ।
ਨਹੀਂ ਨਹੀਂ, ਤੁਸੀਂ ਬੈਠੋ, ਰੈਸਟ ਕਰੋ, ਮੈਨੂੰ ਦੱਸ ਦਿਓ ਝਾੜੂ ਕਿੱਥੇ ਆ, ਮੈਂ ਲੈ ਲੈਣੀ ਆ।
ਝਾੜੂ ਇੱਥੇ ਨਾ ਨੁੱਕਰੇ ਪਿਆ ਈ ਓ, ਉੱਥੇ ਲੋਬੀ ਚ ਲੈ ਲਾ ਮੇਰਾ ਪੁੱਤ।
ਠੀਕ ਜੀ।
ਦੱਸ, ਆਪਣੇ ਘਰ ਦਾ ਆਪੇ ਪਾਜ ਨਿਕਲਣਾ ਵਾ। ਉਹਨੇ ਕੁੜੀ ਨੇ ਕੰਧ ਦੇ ਨਾਲ ਲਾ ਕੇ ਸਾਰੀਆਂ ਗੱਲਾਂ ਸੁਣ ਲਈਆਂ। ਮੈਨੂੰ ਸਗੋਂ ਬੜੀ ਸ਼ਰਮ ਆਈ। ਕੀ ਸੋਚੂਗੀ ਜਾ ਕੇ ਭੂਆ ਨੂੰ ਨਾ ਦੱਸੂਗੀ ਵੀ ਘਰ ਛਿੰਝ ਪਈ ਰਹਿੰਦੀ ਆ। ਪਤਾ ਤੇ ਲੱਗਣਾ ਹੀ ਆ ਹੁਣ। ਤੇ ਇਹਦੀ ਗੱਲ ਸੁਣ ਲੈ, ਮੰਮੀ ਨੇ ਹੀ ਪੁੱਛ ਲੋ ਕੀ ਗੱਲ ਹੋਈ ਆ। ਤੈਨੂੰ ਭਲਾ ਪਤਾ, ਦੱਸ ਦਿਓ ਆਪਣੀ ਕਰਤੂਤ ਵੀ ਮੈਂ ਕਿਹਾ ਵੀ ਮੰਮੀ ਮੇਰੇ ਕੱਪੜੇ ਨਹੀਂ ਧੋਤੇ। ਕਿੱਡੀ ਪੱਧਰੀ ਬਣ ਡਈ ਉਹਦੇ ਸਾਹਮਣੇ, ਚਾਦਰ ਵੱਡੀ ਏ। ਆ ਕੁੜੀ ਨੇ ਤੇ ਨਾ ਸਾਡੀ ਬੇਇੱਜ਼ਤੀ ਕਰਵਾ ਕੇ ਰੱਖਤੀ ਆ।
ਉਹਨੇ ਵਿਚਾਰੀ ਨੇ ਕਾਹਦੀ ਬੇਇੱਜ਼ਤੀ ਕਰਾਈ ਹੈ?
ਕਾਹਦੀ ਬੇਇੱਜ਼ਤੀ ਕਰਾਉਣੀ ਆ? ਇੱਥੇ ਬੋਲਣ ਡਈ ਸੀ ਉੱਚੀ ਉੱਚੀ ਮੇਰੇ ਨਾਲ, ਤੇ ਜੋਤ ਬਾਹਰ ਲਾ ਕੇ ਕੰਧ ਨਾਲ ਤਾਂ ਸੁਣ ਡਈ ਸੀ। ਹੁਣ ਸਾਰੇ ਪਤਾ ਲੱਗ ਗਿਆ ਵਾ ਵੀ ਨਹੁੰ ਇਹਨਾਂ ਦੀ ਏਦਾਂ ਦੀ ਆ।
ਤੇ ਜੋਤ ਇੱਥੇ ਹੀ ਉਦੋਂ ਦੀ ਗਈ ਨਹੀਂ ਉਹ?
ਗਈ ਸੀ ਫੇਰ ਆਈ ਆ। ਇਹਨਾਂ ਤੇ ਜਲੂਸ ਕਢਵਾਤਾ ਵਾ। ਤੁਹਾਨੂੰ ਕਿਹੜੀ ਕਿਹੜੀ ਗੱਲ ਦੱਸਾਂ। ਉਦਣ ਵੀ ਆਂਦੀ ਸੀ ਵੀ ਮੈਂ ਰੋਟੀ ਏਦਾਂ ਉੱਥੋਂ ਸ਼ਹਿਰੋਂ ਮੰਗਾ ਲੈਣੀ ਆ, ਮੰਗਵਾ ਵੀ ਲਈ, ਖਾ ਵੀ ਲਈ। ਅਗਲੇ ਦਿਨ ਫੇਰ ਆਂਦੀ ਮੈਂ ਆਰਡਰ ਕਰ ਦਿੰਨੀ ਆ, ਮੈਨੂੰ ਨਹੀਂ ਬਣਾਉਣੀ ਆਉਂਦੀ। ਹੁਣ ਮਾਂ ਪਿਓ ਆਊ ਤਾਂ ਉਹਨੂੰ ਇਹੋ ਪੁੱਛੂੰਗੀ ਵੀ ਤੁਸੀਂ ਆਰਡਰ ਤੇ ਮੰਗਵਾਉਂਦੇ ਹੁੰਦੇ ਜੇ। ਮਹਾਰਾਣੀ ਅੱਠ ਵਜੇ ਉੱਠਦੀ ਆ, ਆਂਦੀ ਆ ਵੀ ਉੱਠੀ ਨੂੰ ਨਾ ਚਾਹ ਬਣੀ ਹੋਵੇ, ਕੱਪ 'ਚ ਪਈ ਹੋਵੇ, ਚਾਹ ਪੀਵਾਂ, ਫੇਰ ਫੋਨ ਫੜਾਂ ਤੇ ਬੈੱਡ ਤੇ ਬਹਿ ਜਾ। ਇਹ ਕੰਮ ਮੇਰੇ ਕੋ ਨਹੀਂ ਹੁੰਦੇ, ਬਥੇਰਾ ਚਿਰ ਕੀਤੇ ਆ ਮੈਂ।
ਉਹ ਨਾਲੇ ਰਮਨ, ਇਹ ਕੰਮ ਹੁੰਦੇ ਆ ਪੇਕਿਆਂ ਦੇ ਘਰ, ਸਹੁਰਿਆਂ ਘਰ ਥੋੜੇ ਹੁੰਦੇ ਆ। ਉੱਥੇ ਤਾਂ ਮੰਮੀ ਨੇ ਜਦੋਂ ਆਖਣਾ ਉਦੋਂ ਆ ਉੱਠ ਪੈਣਾ, ਨਹੀਂ ਤੇ ਸੁੱਤੇ ਰਹਿਣਾ।
ਜ਼ਿੰਮੇਵਾਰੀ ਸਮਝਣ ਆਪਣੀ ਵੀ ਸਾਡੀ ਵੀ ਕੋਈ ਜ਼ਿੰਮੇਵਾਰੀ ਹੈਗੀ ਆ। ਜਿਸ ਵਾਸਤੇ ਉੱਠ ਕੇ ਇਹਨੇ ਚਾਹ ਪਾਣੀ ਬਣਾਉਣਾ ਹੋਵੇ। ਚੱਲ ਮੈਂ ਚਾਹ ਦੀ ਤਾਂ ਗੱਲ ਨਹੀਂ ਕਰਦੀ, ਚਾਹ ਤਾਂ ਮੈਂ ਬਣਾ ਕੇ ਇਹਨਾਂ ਨੂੰ ਦਊਂਗੀ, ਚਾਹ ਰੋਟੀ ਤਾਂ ਪਕਾਵੇ।
ਸਫਾਈ ਵਾਲੀ ਲਾਈ ਆ, ਸਫਾਈ ਉਹ ਕਰ ਜਾਂਦੀ ਆ, ਇਹਨੇ ਕੀ ਕਰਨਾ ਵਾ?
ਨਹੀਂ, ਤੂੰ ਕਿਉਂ ਦੇਂਗੀ ਚਾਹ ਬਣਾ ਕੇ? ਇਹ ਤਾਂ ਤੇਰੇ ਹੱਥ ਤੇ ਥੋੜੀ ਪਈ ਆ, ਕਿਸੇ ਵੇਲੇ ਬੰਦਾ ਬਿਮਾਰ ਵੀ ਹੋ ਜਾਂਦਾ।
ਉਹ ਚੱਲ ਕੋਈ ਗੱਲ ਨਹੀਂ, ਸਵੇਰੇ ਸਵੇਰੇ ਉੱਠਣਾ ਹੁੰਦਾ ਵਾ, ਨਿਆਣੇ ਲੇਟ ਉੱਠਦੇ ਆ, ਚੱਲ ਬੰਦਾ ਬਣਾ ਲੈਂਦਾ ਚਾਹ। ਜੇ ਚਾਹ ਬਣਾ ਕੇ ਦਿੱਤੀ ਤੇ ਇਹ ਤਾਂ ਆਂਦੀ ਆ, ਹੁਣ ਸਾਰਾ ਕੰਮ ਆ ਤਾਂ ਤੂੰ ਹੀ ਕਰ, ਮੇਰੇ ਕੋ ਨੀਗਾ ਹੁੰਦਾ। ਤੁਸੀਂ ਮੈਨੂੰ ਡੱਕਦੇ ਸੀ ਵੀ ਉਹਦੇ ਮਾਂ ਪਿਓ ਨੂੰ ਨਾ ਸੱਦ, ਮੈਂ ਤਾਂ ਕਰਕੇ ਫੋਨ ਕੀਤਾ ਸੀ ਵੀ ਉਹਨਾਂ ਦੇ ਕੰਨ ਖੁੱਲ ਜਾਣ। ਕੱਲ ਨੂੰ ਕੰਮ ਜ਼ਿਆਦਾ ਵੱਧ ਗਿਆ ਨਾ, ਫੇਰ ਇਹਨਾਂ ਨੇ ਕਹਿਣਾ ਵਾ ਵੀ ਤੁਸੀਂ ਦੱਸਿਆ ਨਹੀਂ ਸਾਨੂੰ। ਸਾਡਾ ਦੱਸਣ ਦਾ ਫਰਜ਼ ਵਾ, ਆਪੇ ਆਉਣਗੇ ਤੇ ਇਹਨੂੰ ਸਮਝਾਉਣਗੇ, ਇਹਦੇ ਖਾਨੇ ਵਿੱਚ ਕੋਈ ਗੱਲ ਪਾਉਣਗੇ।
ਰਮਨ, ਉਹਨਾਂ ਵਿਚਾਰਿਆਂ ਕਾਹਦੀ ਖਾਣੇ ਦੀ ਗੱਲ ਪਾਉਣੀ ਆ? ਉਹਨਾਂ ਨੂੰ ਫਿਰ ਅਜੇ ਪਤਾ ਹੀ ਨਹੀਂ ਹੋਣਾ ਵੀ ਇਹਨੇ ਰੋਟੀ ਦਾ ਜਵਾਬ ਦੇਤਾ ਉਹਨਾਂ ਨੂੰ।
ਹਾਏ ਵੇ ਰੱਬਾ, ਕਿੰਨੀ ਵਾਰਾਂ ਤਾਂ ਤੁਹਾਨੂੰ ਮੈਂ ਦੱਸਦਾ ਵਾ ਵੀ ਮਾਂ ਦੇ ਨਾਲ ਅੰਦਰ ਪੱਕੀਆਂ ਪਕਾਉਣ ਡਈ ਸੀ ਫੋਨ ਤੇ, ਮੈਂ ਉਹ ਸੁਣੀਆਂ ਵਾ, ਹੋਰ ਮੈਨੂੰ ਸਵਾਹ ਪਤਾ ਲੱਗਣਾ ਸੀ ਵੀ ਇਹਨੂੰ ਰੋਟੀ ਬਣਾਉਣੀ ਆਉਂਦੀ ਆ ਕਿ ਨਹੀਂ ਆਉਂਦੀ। ਆਂਦੀ ਮੰਮੀ ਕੰਮ ਤੇ ਸਾਰਾ ਤੁਸੀਂ ਸਿਖਾ ਲਿਆ, ਪਰ ਮੈਂ ਕਰਨਾ ਨਹੀਂਗਾ ਇੱਥੇ, ਇੱਥੇ ਮਾਤਾ ਹੀ ਕਰੂਗੀ। ਘੋੜੇ ਵਰਗੀ ਇਹਨੂੰ ਕੋਈ ਗੋਲੀ ਵੱਜੀ ਆ, ਹਾਂ ਗੱਲਾਂ ਕਰਦੀ ਕਰਨਾ।
ਰਮਨ, ਇਹ ਤਾਂ ਕਲੇਸ਼ ਪੈ ਗਿਆ। ਮੈਂ ਤਾਂ ਸੋਚਿਆ ਸੀ ਵੀ ਮੁੰਡਾ ਵਿਆਹਾਂਗੇ ਤੇ ਚੱਲ ਹੱਸਦਾ ਖੇਡਦਾ ਟਾਈਮ ਲੰਘੂਗਾ, ਇਹ ਤੇ ਕੰਮ ਹੀ ਸਾਰਾ ਖਰਾਬ ਹੋ ਗਿਆ। ਮੁੰਡੇ ਦੀ ਜ਼ਿੰਦਗੀ ਤੇ ਖਰਾਬ ਹੋ ਗਈ ਕਿ ਨਹੀਂ?
ਚੱਲ ਕੋਈ ਨਹੀਂ, ਵੇਹਨੇ ਆ ਕੀ ਬਣਦਾ ਵਾ।
ਬਣਨਾ ਕੀ, ਉਹ ਤਾਂ ਲੱਭਣ ਡਿਆ, ਕੀ ਬਣਨਾ?
ਮੈਨੂੰ ਤੇ ਇਹ ਆ ਵੀ ਜੋਤ ਨੇ ਤੇ ਜਾ ਕੇ ਭੂਆ ਨੂੰ ਵੀ ਦੱਸ ਦੇਣਾ ਵਾ, ਸਾਰੇ ਦੱਸ ਦੇਣਾ ਵਾ, ਉਹ ਇੱਧਰ ਨੂੰ ਆਉਣ ਲੱਗੀ ਸੀਗੀ।